ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀ ਜਿੰਨੇ ਵੀ ਕਿਸਾਨ ਜੋ ਕਿ ਮੋਰਚੇ ਦੇ ਵਿੱਚ ਜੂਝ ਰਹੇ ਹਨ ਸਾਡੇ ਹੱਕੀ ਮੰਗਾਂ ਦੇ ਲਈ ਅਤੇ ਸਾਡੇ ਮਜ਼ਦੂਰ ਭਾਈਚਾਰਾ, ਉਹਨਾਂ ਸਾਰਿਆਂ ਵੱਲੋਂ ਅਸੀਂ ਸੈਂਟਰ ਸਰਕਾਰ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਦਿੱਲੀ ਦੇ ਵਿਖੇ ਸਾਡਾ ਸੰਘਰਸ਼ ਅੰਦੋਲਨ ਚੱਲ ਰਿਹਾ ਹੈ, ਉਸ 'ਤੇ ਗੌਰ ਕਰਕੇ ਇਹ ਸੈਂਟਰ ਸਰਕਾਰ ਉਸ 'ਤੇ ਤੁਰੰਤ ਫੈਸਲਾ ਲਵੇ, ਕਿਉਂਕਿ ਸਾਡੇ ਇਹ ਜੋ ਸੰਘਰਸ਼ ਨੂੰ ਪਰਖਿਆ ਨਾ ਜਾਵੇ ਅਤੇ ਛੇਤੀ ਤੋਂ ਛੇਤੀ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਕੋਈ ਯੋਗ ਫੈਸਲਾ ਲਵੇ, ਕਿਉਂਕਿ ਇਹ ਜੋ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਅੱਜ ਤੱਕ ਇਹ ਕਿਸਾਨੀ ਨੇ ਬਹੁਤ ਵੱਡਾ ਮਿਹਨਤਾਂ ਕਰਕੇ ਇਸ ਜ਼ਮੀਨ ਨੂੰ ਉਪਜਾਊ ਕੀਤਾ ਅਤੇ ਇਸ ਭਾਰਤ ਸਰਕਾਰ ਦੇ ਨੂੰ ਜੋ ਅੰਨ ਭੰਡਾਰ ਹੈ ਉਸ ਨੂੰ ਭਰਨਾ ਕੀਤਾ, ਜਿਸ ਦੇ ਵਿੱਚ ਸਾਡੇ ਪੰਜਾਬ ਦਾ ਜੋ ਪਾਣੀ ਦੇ ਸੋਮੇ ਸਨ ਉਹ ਵੀ ਅਸੀਂ ਇਸ ਅੰਨ ਭੰਡਾਰ ਨੂੰ ਪੈਦਾ ਕਰਦੇ ਹੋਏ ਆਪਣੇ ਗਵਾ ਲਏ ਅਤੇ ਧਰਤੀ ਨੂੰ ਵੀ ਜ਼ਹਿਰੀਲਾ ਕਰ ਦਿੱਤਾ। ਅੱਜ ਜੋ ਇਹ ਭਾਰਤ ਸਰਕਾਰ ਹੈ, ਇਹ ਸਾਡੇ ਤੋਂ ਸਾਡੇ ਹੱਕੀ ਜੋ ਹੱਕ ਖੋਹਣੇ ਚਾਹੁੰਦੀ ਹੈ, ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਅਸੀਂ ਸਰਕਾਰ ਨੂੰ ਫੇਰ ਬਾਰਾ ਵਾਰ-ਵਾਰ ਇਹ ਦੁਹਰਾ ਰਹੇ ਹਾਂ ਕਿ ਉਹ ਛੇਤੀ ਤੋਂ ਛੇਤੀ ਇਹ ਕੋਈ ਫੈਸਲਾ ਲਵੇ, ਕਿਉਂਕਿ ਪੰਜਾਬ ਦੇ ਲੋਕ ਕਿਸੇ ਵੀ ਸਰਕਾਰ ਦੇ ਇਸ ਦਬਾਅ ਦੇ ਥੱਲੇ ਝੁਕਣ ਵਾਲੇ ਨਹੀਂ ਅਤੇ ਅੱਜ ਪੰਜਾਬ ਦੇ ਕਿਸਾਨਾਂ ਨੂੰ ਸਾਰੇ ਭਾਰਤ ਵਰਗ ਦਾ, ਸਾਰੇ ਵਰਗਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ, ਪਿੰਡ ਖਿੱਚੀਪੁਰ ਤੋਂ। ਅੱਜ ਅਸੀਂ ਜੋ ਕਿਸਾਨੀ ਮੋਰਚਾ ਚੱਲ ਰਿਹਾ ਆ, ਉਹਦੇ ਸਬੰਧ ਵਿੱਚ ਅਸੀਂ ਜੰਡੂ ਸਿੰਘ ਦਸੜਕਾ ਮੋੜ ਤੇ ਪੂਰਨ ਬੰਦ ਰੋਡ ਬੰਦ ਕੀਤਾ ਹੈ, ਜਿਸ ਵਿੱਚ ਸਾਨੂੰ ਹਰੀਜਨ ਭਾਈਚਾਰੇ ਦਾ, ਐਸਸੀ ਭਾਈਚਾਰੇ ਦਾ ਬਹੁਤ ਸਹਿਯੋਗ ਮਿਲ ਰਿਹਾ ਆ। ਹੋਰ ਜਿੰਨੇ ਵੀ ਭਾਈਚਾਰੇ ਆ ਸਾਡੇ, ਉਹਨਾਂ ਨੇ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਸਾਡੇ ਕਿਸਾਨ ਦਿੱਲੀ ਕਿਸਾਨ ਮੋਰਚੇ ਤੇ ਬੈਠੇ ਆ, ਅਸੀਂ ਉਹਨਾਂ ਦੀ ਹਮਦਰਦੀ ਲਈ ਵੱਧ ਚੜ੍ਹ ਕੇ ਇੱਥੋਂ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਜੋ ਕੁਝ ਵੀ ਸੰਘਰਸ਼, ਅਸੀਂ ਤੁਹਾਡੇ ਨਾਲ ਰਹਾਂਗੇ, ਤੁਹਾਡੇ ਨਾਲ ਹੋ ਕੇ ਲੜਾਂਗੇ। ਕਿਸਾਨ ਵੀਰੋ, ਤੁਸੀਂ ਹੌਸਲੇ ਨਾਲ ਡਟੇ ਰਹਿਣਾ। ਮੇਰੀ ਆਪ ਜੀ ਨੂੰ ਇਹੀ ਅਪੀਲ ਹੈ, ਇਹ ਜਿਹੜੇ ਸਾਡੇ ਤੇ ਖੇਤੀ ਕਾਨੂੰਨ ਮੋਦੀ ਸਰਕਾਰ ਨੇ ਥਾਪੇ ਆ, ਉਹ ਰੱਦ ਕਰਵਾ ਕੇ ਰਹਿਣਾ। ਅਸੀਂ ਰੱਦ ਕਰਵਾਉਣ ਤੋਂ ਪਿੱਛੇ ਨਹੀਂ ਹਟਾਂਗੇ। ਜੋ ਵੀ ਇਹ ਸਾਡੀ ਮੰਗ ਆ, ਇਹ ਸਾਨੂੰ ਸੈਂਟਰ ਗੌਰਮੈਂਟ ਪੂਰਨ ਤੌਰ ਤੇ ਸਾਨੂੰ ਭਰੋਸਾ ਦੇਵੇ, ਮੰਨੇ, ਤੇ ਇਹੀ ਸਾਡੀ ਮੰਗ ਆ।